ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਹੋਏ ਹਮਲੇ ਦੀ ਅਸਲ ਸੱਚਾਈ ਆਈ ਸਾਹਮਣੇ। ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌਰਾ ਨੇ ਅਸਲ ਸੱਚ ਦੱਸਿਆ ਕਿ ਕਿਉਂ ਹਮਲਾ ਕੀਤਾ ਗਿਆ, ਹਮਲਾ ਕਿਸ ਦੇ ਕਹਿਣ ਤੇ ਕੀਤਾ ਗਿਆ। ਸੁਖਬੀਰ ਸਿੰਘ ਨੂੰ ਜਾਨੋਂ ਮਾਰਨ ਵਾਸਤੇ ਹਮਲਾ ਨਹੀਂ ਕੀਤਾ ਗਿਆ, ਸਿਰਫ ਤੇ ਸਿਰਫ ਜੋ ਸੁਖਬੀਰ ਸਿੰਘ ਬਾਦਲ ਹਮਦਰਦੀ ਲੈਣ ਲਈ, ਸੁਖਬੀਰ ਸਿੰਘ ਬਾਦਲ ਸਿਕਿਉਰਿਟੀ ਲੈਣ ਲਈ ਇਹ ਜਿਹੜਾ ਹਮਲਾ ਕਰਵਾਇਆ ਗਿਆ ਔਰ ਹਮਲਾ ਕਰਾਉਣ ਪਿੱਛੇ ਉਸ ਵੱਡੇ ਅਕਾਲੀ ਲੀਡਰ ਨੇ ਇਹ ਸਾਰੀ ਯੋਜਨਾ ਬਣਾਈ। ਕੌਣ ਹੈ ਉਹ ਅਕਾਲੀ ਲੀਡਰ ਜਿਸ ਨੇ ਇਹ ਸਭ ਕੁਝ ਬਣਾਇਆ, ਇੱਕ ਕਹਾਣੀ ਬਣਾਈ ਹੈ ਔਰ ਕਿਸ ਤਰ੍ਹਾਂ ਹਮਲਾ ਕਰਨ ਵਾਸਤੇ ਸਾਰੇ ਮੀਡੀਆ ਕਰਮੀਆਂ ਨੂੰ ਉੱਥੇ ਖੜਾ ਕਰ ਦਿੱਤਾ ਜੋ ਸੋਸ਼ਲ ਮੀਡੀਆ ਦੇ ਵਿੱਚ ਇਹ ਵਾਇਰਲ ਹੋਵੇ। ਸੋ ਸਭ ਨਾਮ ਸਾਹਮਣੇ ਆ ਗਏ ਨੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਧਾਰਮਿਕ ਸਜ਼ਾ ਲਗਾਈ ਗਈ, ਉਹ ਆਪਣੀ ਦੂਸਰੇ ਦਿਨ ਜੋ ਧਾਰਮਿਕ ਸਜ਼ਾ ਨੂੰ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੇ ਜੋ ਗੇਟ ਤੇ ਬੈਠੇ ਹੋਏ ਸੀ, ਉਹਨਾਂ ਦੇ ਉੱਪਰ ਕਾਤਲਾਨਾ ਹਮਲਾ ਹੋ ਜਾਂਦਾ ਹੈ। ਕਾਤਲਾਨਾ ਹਮਲਾ ਹੋਣ ਤੇ ਉਹ ਵਾਲ-ਵਾਲ ਬਚ ਜਾਂਦੇ ਨੇ, ਲੇਕਿਨ ਹਮਲਾ ਕਰਨ ਵਾਲਾ ਮੁਲਜ਼ਮ ਜਿਸ ਨੂੰ ਪੁਲਿਸ ਨੇ ਫੜ ਲੈਂਦੀ ਹੈ ਔਰ ਪੁਲਿਸ ਫੜਨ ਤੋਂ ਬਾਅਦ ਜੋ ਇਸ ਤੇ ਘੋਖ ਕਰ ਰਹੀ ਹੁੰਦੀ ਹੈ, ਜੋ ਇਸ ਤੋਂ ਪਹਿਲਾਂ ਵੀ ਜੋ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਨੇ ਵੱਡਾ ਬਿਆਨ ਦਿੱਤਾ ਸੀ ਕਿ ਇਹ ਕਿਤੇ ਨਾ ਕਿਤੇ ਇਹ ਹਮਲਾ ਇੱਕ ਸਾਜ਼ਿਸ਼ ਹੈ, ਇਹ ਹਮਲਾ ਜੋ ਅਕਾਲੀ ਲੀਡਰ ਆਪਣੀ ਜਿਹੜੀ ਕਿ ਹਮਦਰਦੀ ਲੈਣ ਵਾਸਤੇ ਕਰਵਾਇਆ ਜਾ ਰਿਹਾ ਹੈ, ਉਹ ਅੱਜ ਅਸਲ ਸੱਚਾਈ ਸਾਹਮਣੇ ਆ ਗਈ, ਉਹ ਅਸਲ ਸੱਚ ਸਾਹਮਣੇ ਆਇਆ ਹੈ। ਸੁਖਬੀਰ ਸਿੰਘ ਬਾਦਲ ਨੇ ਕਿਸ ਅਕਾਲੀ ਲੀਡਰ ਨੇ ਸਾਰੀ ਯੋਜਨਾ ਘੜੀ, ਉਹਦਾ ਨਾਮ ਵੀ ਉਸ ਨਰਾਇਣ ਸਿੰਘ ਚੌਰਾ ਨੇ ਪੁਲਿਸ ਦੇ ਵਿੱਚ ਦੱਸ ਦਿੱਤਾ। ਹੁਣ ਜੋ ਕਿਹਾ ਜਾ ਰਿਹਾ ਸੀ, ਕਹਿੰਦੇ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ, ਅੱਤਵਾਦੀ, ਉਹ ਬੜਾ ਵੱਡਾ ਟੈਲੈਂਟ ਦੱਸਿਆ ਜਾ ਰਿਹਾ ਸੀ ਕਿ ਉਹ ਨਿਰਮਲ ਸਿੰਘ ਚੌੜਾ ਜਿਨ੍ਹਾਂ ਨੇ ਹਮਲਾ ਕੀਤਾ, ਨਰਾਇਣ ਸਿੰਘ ਚੌੜਾ ਨੇ, ਉਹਨਾਂ ਦਾ ਅੱਤਵਾਦੀਆਂ ਨਾਲ ਵੱਡੇ ਸੰਬੰਧ ਸੀ। ਲੇਕਿਨ ਦੂਸਰੇ ਪੱਖ ਤੋਂ ਦੇਖੀਏ ਤਾਂ ਉਹ ਨਰਾਇਣ ਸਿੰਘ ਚੌਰਾ ਇੱਕ ਬਹੁਤ ਵੱਡਾ ਲੇਖਕ ਵੀ ਸੀ, ਨਰਾਇਣ ਸਿੰਘ ਚੌਰਾ ਇੱਕ ਬਹੁਤ ਵੱਡਾ ਬੁਲਾਰਾ ਵੀ ਸੀ। ਨਰਾਇਣ ਸਿੰਘ ਚੌਰਾ ਜਿਸ ਦੀਆਂ ਲਿਖਤਾਂ ਨੂੰ ਪੜ੍ਹਾਂਗੇ ਤਾਂ ਲੋਕ ਜਿਹੜੇ ਨੇ ਸਿੱਖ ਪੰਥ ਨੂੰ ਨਾਲ ਮੰਨਣ ਵਾਲੇ, ਸਿੱਖ ਪੰਥ ਨਾਲ ਚੱਲਣ ਵਾਲੇ, ਉਹਨਾਂ ਦੀ ਅੰਦਰਲੀ ਰੂਹ ਜਾਗਦੀ ਏ। ਜੇਕਰ ਨਰਾਇਣ ਸਿੰਘ ਚੌਰਾ ਦੀਆਂ ਹੱਥ ਲਿਖਤਾਂ ਪੜ੍ਹੀਆਂ ਜਾਣ, ਬਹੁਤ ਲਿਟਰੇਚਰ ਉਹਨਾਂ ਦਾ ਜਿਹੜਾ ਸਿੱਖ ਪੰਥ ਨੂੰ ਅੱਗੇ ਲੈ ਕੇ ਜਾਣ ਵਾਸਤੇ ਉਹਨਾਂ ਨੇ ਲਿਖਿਆ। ਸੋ ਨਰਾਇਣ ਸਿੰਘ ਚੌਰਾ ਹੀ ਕਿਉਂ ਚੁਣਿਆ ਗਿਆ, ਨਰਾਇਣ ਸਿੰਘ ਚੌਰਾ ਨੂੰ ਹੀ ਕਿਉਂ ਵਰਤਿਆ ਗਿਆ? ਹੁਣ ਕਹਾਣੀ ਇਹ ਕਿਉਂ ਬਣਾਈ ਜਾ ਰਹੀ ਹੈ ਕਿ ਨਰਾਇਣ ਸਿੰਘ ਚੌਰਾ ਅੱਤਵਾਦੀ ਏ, ਨਰਾਇਣ ਸਿੰਘ ਚੌਰਾ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਵਾਸਤੇ ਆਇਆ? ਇਹਦੇ ਪਿੱਛੇ ਬਹੁਤ ਵੱਡਾ ਸਾਜ਼ਿਸ਼ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਪੰਜਾਬ ਦੇ ਸੀਐਮ ਡਿਪਟੀ ਸੀਐਮ ਰਹਿ ਚੁੱਕੇ ਨੇ ਪੰਜਾਬ ਦੇ ਔਰ ਅਕਾਲੀ ਦਲ ਦੇ ਪ੍ਰਧਾਨ ਨੇ। ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਾਖ ਹੈ, ਜਿਹੜੀ ਛਵੀ ਹੈ, ਉਹ ਘਟਦੀ ਜਾ ਰਹੀ ਸੀ। ਲੋਕਾਂ ਦੇ ਵਿੱਚ ਅਕਾਲੀ ਦਲ ਦੇ ਪ੍ਰਤੀ, ਅਕਾਲੀ ਦਲ ਦੇ ਲੀਡਰਾਂ ਦੇ ਪ੍ਰਤੀ ਜਿਹੜਾ ਪਹਿਲਾਂ ਵਾਲਾ ਪਿਆਰ ਸੀ, ਉਹ ਘਟਦਾ ਜਾ ਰਿਹਾ ਸੀ। ਜਿਵੇਂ ਹੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਜੋ ਉਹਨਾਂ ਨੇ ਸਾਰੇ ਗੁਨਾਹ ਕਬੂਲੇ, ਉਹ ਗੁਨਾਹਾਂ ਨੂੰ ਜਿਹੜਾ ਕਿ ਭੁਲਾਉਣ ਵਾਸਤੇ ਸਿੱਖ ਪੰਥ ਦੇ ਲੋਕਾਂ ਦਾ ਔਰ ਪੰਜਾਬੀਆਂ ਨੂੰ ਜਿਹੜਾ ਕਿ ਦੂਸਰੇ ਪਾਸੇ ਕੇਂਦਰਿਤ ਕਰਨ ਵਾਸਤੇ, ਹਮਦਰਦੀ ਲੈਣ ਵਾਸਤੇ ਇਹ ਸਭ ਕੁਝ ਰਚਿਆ ਗਿਆ। ਔਰ ਇੱਕ ਹੋਰ ਵੱਡਾ ਕਾਰਨ ਕਿ ਸਿਕਿਉਰਿਟੀ ਉਹਨਾਂ ਦੇ ਨਾਲ ਰਵੇ, ਸਿਕਿਉਰਿਟੀ ਦੇ ਕਰਕੇ ਵੀ ਇਹ ਸਾਜ਼ਿਸ਼ ਰਚੀ ਗਈ। ਇਸ ਦਾ ਸੱਚ ਜਿਹੜਾ ਉਹ ਸਾਹਮਣੇ ਆ ਗਿਆ ਹੈ। ਉਹ ਨਰੈਣ ਸਿੰਘ ਚੌਰਾ ਨੇ ਨਹੀਂ, ਉਹ ਦੂਸਰੇ ਜਿਹੜੇ ਅਕਾਲੀ ਲੀਡਰ ਨੇ ਜਾਂ ਜਿਹੜੇ ਸਿੱਖ ਪੰਥ ਨੂੰ ਪਿਆਰ ਕਰਨ ਵਾਲੇ ਨੇ, ਉਹ ਦੱਸ ਰਹੇ ਨੇ ਕਿ ਇਹ ਸਭ ਇੱਕ ਸਾਜ਼ਿਸ਼ ਦੇ ਤਹਿਤ ਕਰਵਾਇਆ ਗਿਆ। ਸੁਖਬੀਰ ਸਿੰਘ ਬਾਦਲ, ਜਿਹਦੀ ਸਾਰੇ ਪਾਸੇ ਥੂ ਥੂ ਹੋ ਰਹੀ ਸੀ, ਜੋ ਲੋਕ ਆ ਸਿੱਖ ਪੰਥ, ਸਿੱਖ ਜਥੇਬੰਦੀਆਂ ਇਹ ਕਹਿ ਰਹੀਆਂ ਸੀ ਕਿ ਸਜ਼ਾ ਮਿਲੀ ਜ਼ਰੂਰ, ਪਰ ਮਿਲੀ ਬਹੁਤ ਘੱਟ। ਪੰਥ ਵਿੱਚੋਂ ਛੇਕਣ ਦੀ ਸਜ਼ਾ ਹੋਣੀ ਚਾਹੀਦੀ ਸੀ, 10 ਸਾਲ ਲਈ ਇਹਨੂੰ ਲੀਡ ਕਰਨ ਤੋਂ ਰੋਕਣਾ ਚਾਹੀਦਾ ਸੀ, ਰਾਜਨੀਤੀ ਸਜ਼ਾ ਇਸ ਨੂੰ ਲੱਗਣੀ ਚਾਹੀਦੀ ਸੀ। ਲੇਕਿਨ ਇਹ ਤਾਂ ਸਜ਼ਾ ਇਹ ਭੁਗਤ ਕੇ ਦੁੱਧ ਧੋਤੇ ਹੋ ਜਾਣਗੇ, ਜਿਨ੍ਹਾਂ ਨੇ ਐਡੇ ਵੱਡੇ ਗੁਨਾਹ ਕਬੂਲੇ ਨੇ। ਸੋ ਉਹਨਾਂ ਨੇ ਜੋ ਗੁਨਾਹਾਂ ਨੂੰ ਸਜ਼ਾ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਥੋੜ੍ਹੀ ਬਹੁਤੀ ਲਗਾਈ ਗਈ, ਲੇਕਿਨ ਹੁਣ ਅਕਾਲੀ ਲੀਡਰਾਂ ਦੇ ਪ੍ਰਤੀ ਲੋਕਾਂ ਦਾ ਮੋਹ ਭੰਗ ਹੋ ਗਿਆ। ਜਿਹੜੇ ਸਿੱਖ ਪੰਥ, ਗੁਰੂ ਗ੍ਰੰਥ ਸਾਹਿਬ, ਗੁਰੂ ਨਾਨਕ ਨਾਮ ਲੇਵਾ ਸੰਗਤ ਤੇ ਉਹ ਕਦੇ ਵੀ ਜਿਹੜਾ ਅਕਾਲੀ ਲੀਡਰਾਂ ਨੂੰ ਨਹੀਂ ਜਿਹੜਾ ਕਿ ਅੱਗੇ ਮੰਨੇਗੀ, ਅਕਾਲੀ ਲੀਡਰਾਂ ਦੇ ਨਾਲ ਨਹੀਂ ਜੁੜੇਗੀ, ਜਿਸ ਕਾਰਨ ਇਹ ਸਾਰੀ ਸਾਜ਼ਿਸ਼ ਰਚੀ ਗਈ। ਸੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਜਿਹੜਾ ਹਮਲਾ ਹੋਇਆ, ਉਹ ਇੱਕ ਸਾਜ਼ਿਸ਼ ਦੇ ਤਹਿਤ ਹੋਇਆ, ਨਾ ਕਿ ਉਹਨੂੰ ਕਤਲ ਕਰਨ ਦੇ ਤਹਿਤ ਕਰਵਾਇਆ ਗਿਆ। ਜੇਕਰ ਨਰੈਣ ਸਿੰਘ ਚੌਰਾ ਨੇ ਕਤਲ ਕਰਨਾ ਹੁੰਦਾ ਤਾਂ ਉਹ ਪਿਸਤੌਲ ਪਿੱਛੋਂ ਹੀ ਜਿਹੜਾ ਆਪਣਾ ਲੋਡ ਕਰਕੇ ਲਿਆਉਂਦਾ ਔਰ ਉੱਥੇ ਆ ਕੇ ਜੇ ਇੰਨੀ ਨਜ਼ਦੀਕ ਪਹੁੰਚ ਗਿਆ ਸੀ ਤਾਂ ਉਹਦਾ ਨਿਸ਼ਾਨਾ ਕਿਵੇਂ ਘੁਸ ਗਿਆ? ਉਹਨੇ ਜਦੋਂ ਆਪਣਾ ਰਿਵਾਲਵਰ ਕੱਢਿਆ, ਉਸ ਤੋਂ ਬਾਅਦ ਜਿਹੜਾ ਕਿ ਉਹ ਗਨਮੈਨ ਹੈ ਉਹ ਆ ਜਾਂਦਾ ਹੈ, ਉਹ ਬਿਨਾਂ ਖੌਫ ਤੋਂ ਉਹਦਾ ਹੱਥ ਸਾਈਡ ਤੇ ਕਰ ਦਿੰਦਾ ਹੈ, ਜੋ ਕਿ ਇਹ ਸਾਰੇ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਗਿਆ। ਜੋ ਅੱਜ ਅਕਾਲੀ ਲੀਡਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹਦੇ 'ਚ ਐਸਪੀ ਪੁਲਿਸ ਰੈਂਕ ਦੇ ਅਧਿਕਾਰੀ ਰਲੇ ਹੋਏ ਸੀ, ਇਹਦੇ ਵਿੱਚ ਜਿਹੜਾ ਕਿ ਇੱਕ ਸਾਜ਼ਿਸ਼ ਸੀ, ਕੋਈ ਕਾਂਗਰਸੀ ਲੀਡਰ ਦੱਸ ਰਿਹਾ, ਇਹ ਸਭ ਕੁਝ ਜਿਹੜਾ ਕਿ ਗਲਤ ਹੈ। ਇਹ ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਸੁਖਬੀਰ ਸਿੰਘ ਬਾਦਲ ਨੇ ਹਮਦਰਦੀ ਲੈਣ ਲਈ ਔਰ ਆਪਣੀ ਜ਼ੈਡ ਸਿਕਿਉਰਿਟੀ ਹਮੇਸ਼ਾ ਨਾਲ ਰੱਖਣ ਲਈ ਇਹ ਜਿਹੜਾ ਸਾਜ਼ਿਸ਼ ਰਚਾਈ ਸੀ, ਇੱਕ ਅਕਾਲੀ ਲੀਡਰ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ।